ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਸਹੀ ਹੈ, ਮੈਂ ਸੰਗਤ ਨੂੰ ਸੰਬੋਧਨ ਹੋਣਾ ਔਰ ਸੰਗਤ ਦਾ ਅਟਰੈਕਸ਼ਨ ਜਿਹੜਾ ਹੈ ਉਹ ਬੁਲਾਰੇ ਵੱਲ ਹੋਵੇ ਤੇ ਬੁਲਾਰੇ ਦਾ ਸੰਗਤ ਵੱਲ, ਤੇ ਫਿਰ ਹੀ ਆਪਾਂ ਵਧੀਆ ਢੰਗ ਦੇ ਨਾਲ ਜਿਹੜੀ ਗੱਲਬਾਤ ਕਰ ਸਕਦੇ ਹਾਂ। ਅਸੀਂ ਇਤਿਹਾਸ ਵੀ ਪੜ੍ਹਦੇ ਹਾਂ ਔਰ ਬਾਣੀ ਵੀ ਸੁਣਦੇ ਹਾਂ। ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਉਹ ਪਾਵਨ ਸਥਾਨ ਹੈ ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉੱਥੇ ਕਿਸੇ ਸਮੇਂ ਕਾਲੇ ਜਿਹੜੇ ਆ ਉਹ ਚਿੱਟੇ ਹੋ ਕੇ ਨਿਕਲੇ ਸੀ। ਅੱਜ ਵੀ ਜੇ ਕਾਲੇ ਤੋਂ ਕਾਲਾ, ਕਾਲੇ ਤੋਂ ਕਾਲੇ ਦਾ ਮਤਲਬ ਹੈ ਮਨ ਦਾ ਕਾਲਾ। ਅੱਜ ਵੀ ਜੇ ਮਨ ਦਾ ਕਾਲਾ ਉਸ ਪਾਵਨ ਪਵਿੱਤਰ ਅਸਥਾਨ ਦੇ ਅੱਗੇ ਨਤਮਸਤਕ ਹੋ ਜਾਂਦਾ ਹੈ ਤੇ ਉਹਦੇ ਤੇ ਨਜ਼ਰ ਹੋ ਜਾਂਦੀ ਹੈ ਗੁਰੂ ਦੀ, ਤੇ ਫਿਰ ਹੁੰਦਾ ਪਤਾ ਕੀ ਹੈ? ਕਹਿੰਦੇ ਜੋ ਤਿਸ ਭਾਵੈ ਨਾਨਕਾ ਕਾਗੋ ਹੰਸ ਕਰੇ। ਕਾਂ ਨੂੰ ਹੰਸ ਬਣਾ ਦਿੰਦਾ। ਗੁਰੂ ਚ ਇੰਨੀ ਸ਼ਕਤੀ ਹੈ। ਤੇ ਜੇ ਕੋਈ ਆਪਣੇ ਆਪ ਨੂੰ ਹੰਸ ਅਖਵਾਉਂਦਾ ਹੋਵੇ ਤੇ ਗੁਰੂ ਵੱਲ ਉਹਦੀ ਪਿੱਠ ਹੋ ਜੇ ਜਾਂ ਗੁਰੂ ਵੱਲੋਂ ਕੰਡ ਕਰ ਲੇ, ਤੇ ਜਿਸ ਗੁਰੂ 'ਚ ਕਾਂ ਨੂੰ ਹੰਸ ਬਣਾਉਣ ਦੀ ਸਮਰੱਥਾ ਹੈ, ਉੱਥੇ ਹੰਸ ਸਮਝਣ ਵਾਲੇ ਨੂੰ ਕਾਂ ਬਣਾਉਣ ਦੀ ਸਮਰੱਥਾ ਵੀ ਗੁਰੂ 'ਚ ਹੈਗੀ ਹੈ। ਇਹ ਗੱਲ ਅਸੀਂ ਮੰਨਣੀ ਹੈ। ਬਿਰਤੀਆਂ ਹੁੰਦੀਆਂ ਨੇ। ਹੰਸ ਦੀ ਬਿਰਤੀ ਕੀ ਹੈ? ਹੰਸ ਮੋਤੀ ਚੁਗਦਾ ਹੈ। ਹੰਸ ਦੀ ਚੁੰਝ 'ਚ ਤਾਸੀਰ ਹੁੰਦੀ ਹੈ, ਜੇ ਦੁੱਧ ਦੇ ਵਿੱਚ ਠੁੰਗ ਮਾਰਦਾ ਹੈ, ਦੁੱਧ ਪਾੜ ਜਾਂਦਾ ਹੈ, ਉਹ ਦੁੱਧ ਖਾ ਲੈਂਦਾ, ਪਾਣੀ ਛੱਡ ਜਾਂਦਾ, ਉਹ ਵਿਵੇਕੀ ਹੁੰਦਾ। ਤੇ ਕਾਂ ਦੀ ਬਿਰਤੀ ਕੀ ਹੁੰਦੀ ਹੈ? ਕਾਂ ਦੀ ਬਿਰਤੀ ਹੁੰਦੀ ਹੈ ਉਹ ਹਮੇਸ਼ਾ ਮੁਰਦਾਰ ਖਾਂਦਾ।
ਇੱਕ ਪੰਕਤੀ ਵੀ ਹੈ ਬਾਣੀ 'ਚ, ਮਹਾਰਾਜ ਕਹਿੰਦੇ ਕਾਗ ਬਤਨ ਬਿਸਟਾ ਮਹਿਵਾਸ। ਮਤਲਬ ਪਤਾ ਕੀ ਇਹਦਾ? ਕਾਗ ਬਤਨ ਬਿਸਟਾ ਮਹਿਵਾਸ, ਕਾਂ ਦੀ ਜਿਹੜੀ ਚੁੰਝ ਹੁੰਦੀ ਹੈ ਉਹ ਹਮੇਸ਼ਾ ਗੰਦਗੀ 'ਚ ਹੁੰਦੀ, ਹਮੇਸ਼ਾ ਗੰਦਗੀ 'ਚ। ਉਹਨੇ ਮਾੜਾ ਸੋਚਣਾ ਹੈ, ਮਾੜਾ ਕਰਨਾ ਹੈ। ਇੱਕ ਤੀਜੀ ਸ਼ਤਾਬਦੀ ਦੇ ਵਿੱਚ ਇੱਕ ਗ੍ਰੰਥ ਲਿਖਿਆ ਗਿਆ ਪੰਚਤੰਤਰ। ਪੰਚਤੰਤਰ ਦੀਆਂ ਕਹਾਣੀਆਂ ਤੀਜੀ ਸ਼ਤਾਬਦੀ ਦੇ ਵਿੱਚ। ਉਹ ਲਿਖਣ ਦਾ ਕਾਰਨ ਇਹ ਸੀ ਕਿ ਕੋਈ ਰਾਜਾ ਸੀ, ਉਸ ਰਾਜੇ ਦਾ ਜਿਹੜਾ ਪੁੱਤਰ ਸੀ ਉਹ ਪੜ੍ਹਾਈ ਲਿਖਾਈ 'ਚ ਧਿਆਨ ਨਹੀਂ ਸੀ ਦਿੰਦਾ। ਉਹਨੇ ਬੜੇ ਬੜੇ ਗੁਰੂਆਂ ਨੂੰ ਕਿਹਾ, ਅਧਿਆਪਕਾਂ ਨੂੰ ਕਿਹਾ ਕਿ ਮੇਰੇ ਬੱਚੇ ਨੂੰ ਤੁਸੀਂ ਪੜ੍ਹਾਓ, ਇਹ ਜਿਹੜਾ ਵਧੀਆ ਪੜ੍ਹੇ ਤੇ ਫਿਰ ਇਹਨੇ ਰਾਜਾ ਬਣਨਾ, ਰਾਜ ਸਾਂਭਣਾ। ਵੱਡੇ ਵੱਡੇ ਵਿਦਵਾਨਾਂ ਨੇ ਉਹਨੂੰ ਪੜ੍ਹਾਉਣ ਦਾ ਯਤਨ ਕੀਤਾ, ਪਰ ਉਹ ਕਾਮਯਾਬ ਨਹੀਂ ਹੋਇਆ, ਪੜ੍ਹਿਆ ਨਹੀਂ, ਉਹਦਾ ਮਨ ਨਹੀਂ ਸੀ ਪੜ੍ਹਨ 'ਚ। ਫਿਰ ਇੱਕ ਵਿਦਵਾਨ ਦੀ ਡਿਊਟੀ ਲੱਗੀ, ਉਹਨੇ ਜ਼ਿੰਮੇਵਾਰੀ ਚੁੱਕੀ, ਮੈਂ ਪੜ੍ਹਾਉਣਾ। ਉਹ ਉਸ ਬਾਲਕ ਨੂੰ ਰੋਜ਼ ਇੱਕ ਕਹਾਣੀ ਸੁਣਾਉਂਦਾ ਹੁੰਦਾ ਸੀ, ਸਾਖੀ ਸੁਣਾਉਂਦਾ ਹੁੰਦਾ ਸੀ। ਉਹ ਸਾਖੀ ਦੇ ਵਿੱਚ ਸਿੱਖਿਆ ਹੁੰਦੀ ਸੀ ਔਰ ਸਾਖੀਆਂ ਸੁਣ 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 ਇੱਕ ਨੀਤੀਵਾਨ ਜਿਹੜਾ ਸੀ ਉਹ ਰਾਜਾ ਬਣਿਆ, ਉਹ ਬਾਲਕ ਜਿਹੜਾ ਸੀ। ਅੱਜ ਵੀ ਪੰਚਤੰਤਰ ਦੀਆਂ ਕਹਾਣੀਆਂ ਜਿਹੜੀਆਂ ਨੇ ਉਹ ਛਪੀਆਂ ਮਿਲਦੀਆਂ ਨੇ, ਬੜੀਆਂ ਸਿੱਖਿਆਦਾਇਕ, ਬੜੀਆਂ ਸੇਧਦਾਇਕ। ਮੇਰੇ ਤੋਂ ਪਹਿਲਾਂ ਮੰਚ ਸੈਕਟਰੀ ਨੇ ਮੇਰੇ ਬਾਰੇ ਜਾਣਕਾਰੀ ਦਿੱਤੀ ਸੰਖੇਪ ਸ਼ਬਦਾਂ ਦੇ ਵਿੱਚ, ਔਰ ਤੁਸੀਂ ਬਠਿੰਡੇ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਗੁਰਦੁਆਰਾ ਭਾਈ ਜਗਤਾ ਜੀ ਵਿਖੇ ਸਿੱਖ ਜਥੇਬੰਦੀਆਂ ਨੇ ਮੈਨੂੰ ਸਨਮਾਨ ਦੇਣ ਦਾ ਨਿਸ਼ਚਾ ਕੀਤਾ, ਸਨਮਾਨ ਦੇ ਰਹੇ ਹੋ। ਇਹ ਸਨਮਾਨ ਕਿਉਂ ਦੇ ਰਹੇ ਹੋ? ਕਿਉਂਕਿ ਤੁਸੀਂ ਇਹ ਜਾਣਦੇ ਹੋ, ਤੁਸੀਂ ਇਹ ਸਮਝਦੇ ਹੋ ਕਿ ਜ਼ਿਆਦਤੀ ਹੋਈ ਹੈ। ਜੇ ਜ਼ਿਆਦਤੀ ਨਾ ਹੁੰਦੀ ਤੇ ਅੱਜ ਤੁਸੀਂ ਮੈਨੂੰ ਸਨਮਾਨ ਕਰਨ ਵਾਸਤੇ ਨਹੀਂ ਸੀ ਬੁਲਾਉਣਾ, ਬਲਕਿ ਮੈਂ ਜਿੱਥੇ ਵੀ ਹੁੰਦਾ ਤੁਸੀਂ ਮੇਰਾ ਵਿਰੋਧ ਕਰਨਾ ਸੀ, ਮੈਨੂੰ ਮੰਦਾ ਬੋਲਣਾ ਸੀ। ਕੀ ਜ਼ਿਆਦਤੀ ਹੋ ਗਈ? ਜਿਵੇਂ ਪੰਚਤੰਤਰ ਦੀਆਂ ਕਹਾਣੀਆਂ ਦੇ ਵਿੱਚ ਕਹਾਣੀਆਂ ਨੇ ਨਾ, ਵੱਡੀ ਗਿਣਤੀ 'ਚ ਨੌਜਵਾਨ ਬੈਠੇ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਉਹ ਕਹਾਣੀ ਕਹਿੰਦੇ ਇੱਕ ਵਾਰੀ ਹੰਸਾਂ ਦਾ ਜੋੜਾ ਸਫ਼ਰ ਕਰਦਾ ਜਾ ਰਿਹਾ ਸੀ, ਕਿਤੇ ਰਾਤ ਪੈ ਗਈ। ਤੁਸੀਂ ਬਹੁਤ ਵਾਰ ਸੁਣੀ ਹੋਣੀ ਹੈ, ਮੈਂ ਤੁਹਾਨੂੰ ਵੱਖਰੇ ਅੰਦਾਜ਼ 'ਚ ਸੁਣਾਉ। ਕਿਤੇ ਸਫ਼ਰ ਕਰਦਾ ਜਾ ਰਿਹਾ ਸੀ ਤੇ ਇੱਕ ਪਿੱਪਲ ਦੇ ਰੁੱਖ ਦੇ ਉੱਤੇ ਕਾਂ ਰਹਿੰਦੇ ਸੀ ਤੇ ਉਹਨਾਂ ਨੂੰ ਰਾਤ ਪੈ ਗਈ। ਉਹ ਪਿੱਪਲ ਦੇ ਰੁੱਖ ਦੇ ਉੱਤੇ ਟਾਹਣੇ ਤੇ ਬੈਠੇ ਤੇ ਉਹਨਾਂ ਨੇ ਕਾਵਾਂ ਨੂੰ ਅਪੀਲ ਕੀਤੀ, ਕਹਿੰਦੇ ਰਾਤ ਪੈ ਗਈ ਹੈ, ਅਸੀਂ ਰਾਤ ਕੱਟਣੀ ਹੈ, ਸਾਨੂੰ ਰਾਤ ਕਟਾ ਦਿਓ, ਕੱਟ ਲਓ। ਜਦੋਂ ਅਗਲੇ ਦਿਨ ਸਵੇਰ ਹੋਈ ਤੇ ਹੰਸ ਜਿਹੜਾ ਹੈ ਆਪਣੀ ਹੰਸਨੀ ਨੂੰ ਲੈ ਕੇ ਉੱਡਣ ਲੱਗਿਆ, ਕਾਵਾਂ ਨੇ ਰੌਲਾ ਪਾ ਲਿਆ। ਕਹਿੰਦੇ ਕਿੱਧਰ ਲੈ ਕੇ ਚੱਲਿਆ ਹੰਸਨੀ, ਇਹ ਤਾਂ ਸਾਡੀ। ਉਹ ਕਹਿੰਦਾ ਜਨਾਬ ਤੁਹਾਡੀ ਕਿੱਥੋਂ ਹੋ ਗਈ, ਇਹ ਮੇਰੀ ਪਤਨੀ ਹੈ, ਮੈਂ ਰਾਤ ਕੱਟਣ ਵਾਸਤੇ ਰੁਕਿਆ। ਕਹਿੰਦੇ ਨਹੀਂ ਨਹੀਂ, ਇਹ ਹੰਸਨੀ ਸਾਡੀ ਹੈ, ਤੂੰ ਨਹੀਂ ਲੈ ਕੇ ਜਾ ਸਕਦਾ। ਉਹ ਬੜਾ ਪਰੇਸ਼ਾਨ ਹੋਇਆ। ਕਹਿੰਦੇ ਚਲੋ ਫੈਸਲਾ ਕਰਾਉਣੇ ਆ। ਉਹਨਾਂ ਕਾਵਾਂ ਨੇ ਆਪਣੇ ਕਬੀਲੇ ਦੇ ਵੱਡੇ ਸਰਦਾਰ ਨੂੰ ਜਿਹੜਾ ਸੀ ਉਹ ਸੁਨੇਹਾ ਲਾ ਦਿੱਤਾ ਕਿ ਸਰਦਾਰ ਸਾਹਿਬ, ਆਹ ਹੰਸ ਸਾਡੇ ਨਾਲ ਧੱਕਾ ਕਰ ਰਿਹਾ ਹੈ, ਸਾਡੇ ਤੋਂ ਜ਼ਬਰੀ ਜਿਹੜਾ ਹੈ ਇਹ ਹੰਸਨੀ ਖੋਹ ਕੇ ਲੈ ਚੱਲਿਆ। ਉਹ ਸਰਦਾਰ ਜਿਹੜਾ ਸੀ ਕਬੀਲੇ ਦਾ, ਉਹਨੇ ਸਰਦਾਰਾਂ ਦੀ
ਮਹਿਮਾ।
ਉਹ ਦਿਲ ਕਿਵੇਂ ਖੋਹ ਲਓਗੇ, ਦਿਲ ਕਿਵੇਂ ਤੁਸੀਂ ਚੀਰ ਲਓਗੇ, ਦਿਲ ਕਿਵੇਂ ਪਾੜ ਲਓਗੇ, ਜ਼ਬਾਨ ਤਾਂ ਵੱਢ ਲਓਗੇ। ਅਕਾਲ ਪੁਰਖ ਦਾ ਇਨਸਾਫ ਵੀ ਬਹੁਤ ਵੱਡਾ ਹੈ, ਬਹੁਤ ਵੱਡਾ। ਉਹ ਹੰਸਣੀ ਹੰਸ ਦੀ ਕੇਵਲ ਪਤਨੀ ਨਹੀਂ ਸੀ, ਇੱਜ਼ਤ ਸੀ ਜਿਹੜੀ ਕਾਵਾਂ ਨੇ ਖੋਹ ਲਈ। ਫੈਸਲਾ ਕਾਵਾਂ ਦੇ ਹੱਕ ਦੇ ਵਿੱਚ ਹੋਣ ਦੇ ਬਾਵਜੂਦ ਉਹ ਕਾਂ ਰੋਣ ਪਿੱਟਣ ਲੱਗੇ। ਉਹਨਾਂ ਦਾ ਸਰਦਾਰ ਕਹਿਣ ਲੱਗਿਆ, ਅਸੀਂ ਤਾਂ ਮਰਿਆਦਾ ਦੇ ਉਲਟ ਜਾ ਕੇ ਫੈਸਲਾ ਤੁਹਾਡੇ ਹੱਕ 'ਚ ਕਰਤਾ, ਤੁਸੀਂ ਹੁਣ ਕਿਉਂ ਰੋਂਦੇ ਹੋ? ਉਹ ਕਬੀਲੇ ਦੇ ਸਰਦਾਰ ਨੂੰ ਕਹਿਣ ਲੱਗੇ, ਸਰਦਾਰ ਸਾਹਿਬ ਜਦੋਂ ਤੁਹਾਡੀ ਸਰਦਾਰੀ ਖੁੱਸ ਗਈ ਤੇ ਐਡੇ ਵਧੀਆ ਫੈਸਲੇ ਸਾਡੇ ਕੌਣ ਕਰਿਆ ਕਰੂਗਾ? ਉਹ ਜਿਹੜੀ ਪੰਚਾਇਤ ਸੀ, ਕਾਵਾਂ ਦੀ ਪੰਚਾਇਤ, ਉਹਨੇ ਆਪਣੇ ਫੈਸਲੇ ਨੂੰ ਪਾਰਦਰਸ਼ੀ ਰੱਖਣ ਲਈ ਤਿੰਨ ਹੰਸਾਂ ਤੋਂ ਵੀ ਬਿਠਾ ਲਏ ਬੰਦੇ, ਹੰਸ ਵੀ ਬਿਠਾ ਲਏ ਜਿਨ੍ਹਾਂ ਦੀ ਪੇਸ਼ ਨਹੀਂ ਗਈ।
ਜਿਨ੍ਹਾਂ ਦੀ ਪੇਸ਼ ਨਹੀਂ ਹੁੰਦੀ। ਔਰ ਇਹ ਜਿਹੜਾ ਕਾਵਾਂ ਦਾ ਕਬੀਲਾ ਹੈ ਨਾ, ਕਾਵਾਂ ਦਾ ਕਬੀਲਾ, ਇਹਨਾਂ ਦੇ ਵਡੇਰੇ ਕਦੇ ਹੰਸ ਹੁੰਦੇ ਸੀ। ਫਿਰ ਇਹ ਕਾਂ ਕਿਵੇਂ ਬਣ ਗਏ? ਕਿਉਂਕਿ ਗੁਰੂ ਤੋਂ ਬੇਮੁਖ ਹੋ ਗਏ। ਜਿਸ ਗੁਰੂ ਨਾਲ ਜੁੜ ਕੇ ਇਹ ਕਾਂ ਬਿਰਤੀ ਤੋਂ ਹੰਸ ਬਿਰਤੀ ਦੇ ਮਾਲਕ ਬਣੇ ਸੀ, ਉਸੇ ਗੁਰੂ ਤੋਂ ਉਲਟ ਹੋ ਕੇ, ਉਸੇ ਗੁਰੂ ਤੋਂ ਬੇਮੁਖ ਹੋ ਕੇ ਇਹ ਹੰਸ ਤੋਂ ਮੁੜ ਜਿਹੜਾ ਹੈ ਉਹ ਕਾਂ ਬਣ ਗਏ। ਇਹ ਇਸੇ ਤਰ੍ਹਾਂ ਹੀ ਚੱਲੇਗਾ। ਹੱਲ ਕੀ ਹੈ? ਹੁਣ ਤਾਂ ਬਨੇਰੇ ਨਹੀਂ ਰਹਿ ਗਏ, ਪਹਿਲਾਂ ਬਨੇਰਿਆਂ ਤੇ ਕਾਂ ਆਉਂਦੇ ਹੁੰਦੇ ਸੀ। ਹੱਲ ਇਹੀ ਹੈ ਸਾਧ ਸੰਗਤ ਜੀ, ਜਦੋਂ ਤੁਹਾਡੇ ਦਰਾਂ ਦੇ ਉੱਤੇ ਅਜਿਹੇ ਕਾਂ ਆਉਣ, ਉਹਨਾਂ ਨੂੰ ਮਾਰ ਕੇ ਭਜਾਓ। ਤੇ ਜਦੋਂ ਅਸੀਂ ਇਹਨਾਂ ਕਾਵਾਂ ਨੂੰ ਮਾਰ ਕੇ ਭਜਾਉਣ ਲੱਗ ਪਏ, ਇਹ ਬਿਰਤੀਆਂ ਕਾਵਾਂ ਦੀਆਂ ਖਤਮ ਹੋ ਜਾਣਗੀਆਂ, ਫਿਰ ਕਿਸੇ ਨਾਲ ਜ਼ਿਆਦਤੀ ਨਹੀਂ ਹੋਊਗੀ। ਇਹ ਕਹਾਣੀ ਹੈ, ਕਾਲਪਨਿਕ ਪ੍ਰਚਲਿਤ, ਬੜੀ ਸਿੱਖਿਆਦਾਇਕ, ਬੜੀਆਂ ਕਹਾਣੀਆਂ ਨੇ ਮੇਰੀ ਸਿਮਰਤੀ ਦੇ ਵਿੱਚ, ਬੜੀਆਂ ਸਿੱਖ ਇਤਿਹਾਸ ਦੀਆਂ ਉਦਾਹਰਣਾਂ ਨੇ, ਬੜੀਆਂ ਗੁਰਬਾਣੀ ਦੇ ਪ੍ਰਮਾਣ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਦੇ ਨਾਲ ਸਾਂਝੇ ਕਰਦੇ ਰਹਾਂਗੇ। ਔਰ ਆਪਾਂ ਨੇ ਕੇਵਲ ਕਾਵਾਂ ਨੂੰ ਭਜਾਉਣਾ ਨਹੀਂ ਹੈ, ਬਲਕਿ ਆਪਾਂ ਨੇ ਉਹਨਾਂ ਦੀਆਂ ਬਿਰਤੀਆਂ ਖਤਮ ਕਰਕੇ ਹੰਸ ਬਣਾਉਣਾ ਹੈ ਉਹਨਾਂ ਨੂੰ। ਹੰਸ। ਇਹ ਕਹਾਣੀਆਂ ਜਿਹੜੀਆਂ ਨੇ, ਜਿਵੇਂ ਉਸ ਪੰਚਤੰਤਰ ਦੀਆਂ ਕਹਾਣੀਆਂ ਨੇ ਰਾਜੇ ਦੇ ਪੁੱਤ ਨੂੰ ਰਾਜ ਤਖਤ ਤੇ ਬਿਠਾਤਾ ਸੀ ਨਾ, ਇਹੋ ਜਿਹੀਆਂ ਕਹਾਣੀਆਂ ਜਿਹੜੀਆਂ ਨੇ ਜਦੋਂ ਅਸੀਂ ਸੁਣ ਲਈਆਂ, ਸਮਝ ਗਏ, ਅਸੀਂ ਖੁਦ ਰਾਜ ਤਖਤਾਂ ਤੇ ਬੈਠਾਂਗੇ। ਔਰ ਜਿਹੜੇ ਹਉਮੈ ਦੇ ਤਖਤਾਂ ਤੇ ਬੈਠੇ ਨੇ, ਇਹ ਹਾਸ਼ੀਏ ਤੇ ਧੱਕੇ ਜਾਣਗੇ। ਜਦੋਂ ਸਾਨੂੰ ਗੁਰਬਾਣੀ ਦੀ, ਗੁਰਮਤਿ ਦੀ ਸਮਝ ਲੱਗ ਗਈ, ਜਦੋਂ ਗੁਰਬਾਣੀ ਦੀ, ਗੁਰਮਤਿ ਦੀ ਸਾਨੂੰ ਸਮਝ ਲੱਗ ਗਈ, ਫਿਰ ਇਹ ਕੁਝ ਕਾਂ ਬਿਰਤੀਆਂ ਵਾਲੇ ਲੋਕ ਸਾਡਾ ਕੁਝ ਨਹੀਂ ਵਿਗਾੜ ਸਕਦੇ, ਕੁਝ ਨਹੀਂ ਵਿਗਾੜ ਸਕਦੇ। ਇਹ ਬਿਰਤੀਆਂ ਨੇ, ਇਹ ਬਿਰਤੀਆਂ ਨੇ ਜਿਹੜੀਆਂ ਹਉਮੈ ਨਾਲ ਭਰੀਆਂ, ਹੰਕਾਰ ਨਾਲ ਭਰੀਆਂ, ਔਰ ਇਹਨਾਂ ਦਾ ਸੁਭਾਅ ਹੈ, ਜਿਵੇਂ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ, ਕਾਗ ਬਤਨ ਬਿਸਟਾ ਮਹਿ ਬਾਸ, ਕਾਂ ਦੀ ਚੁੰਝ ਗੰਦਗੀ ਚ ਹੁੰਦੀ ਹੈ। ਇਹਨਾਂ ਦਾ ਸੁਭਾਅ ਹੈ।
ਅਸੀਂ ਇਹਨਾਂ ਨੂੰ ਪਛਾੜਨ ਵਾਸਤੇ ਹੰਸ ਬਿਰਤੀਆਂ ਵਾਲੇ ਲੋਕਾਂ ਦਾ ਜਿਹੜਾ ਸਮੂਹ ਜਿਹੜਾ ਹੈ ਉਹ ਤਿਆਰ ਕਰਨਾ। ਜਦੋਂ ਅਸੀਂ ਹੰਸ ਬਿਰਤੀਆਂ ਵਾਲੇ ਲੋਕਾਂ ਦਾ ਸਮੂਹ ਤਿਆਰ ਕਰ ਲਿਆ ਤੇ ਸੱਚ ਜਾਣਿਓ ਕੌਮ ਵੀ ਚੜ੍ਹਦੀ ਕਲਾ 'ਚ ਜਾਏਗੀ, ਪੰਥ ਵੀ ਚੜ੍ਹਦੀ ਕਲਾ 'ਚ ਜਾਏਗੀ ਔਰ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਮੁੜ ਬੁਲੰਦੀਆਂ ਛੂਹਣਗੀਆਂ। ਮੈਂ ਬਹੁਤ ਵਾਰ ਸਟੇਜਾਂ ਦੇ ਉੱਤੇ ਕਿਹਾ ਕਿ ਸਾਡੀਆਂ ਸੰਸਥਾਵਾਂ ਕਮਜ਼ੋਰ ਕਰ ਦਿੱਤੀਆਂ ਗਈਆਂ ਨੇ, ਕਮਜ਼ੋਰ ਕਰ ਦਿੱਤੀਆਂ। ਪਤਾ ਕਿਉਂ ਕਮਜ਼ੋਰ ਕੀਤੀਆਂ? ਜੇ ਇਹ ਸਾਡੀਆਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨਾ, ਤੇ ਇਹ ਸੰਸਥਾਵਾਂ ਸਿੱਖ ਨੂੰ ਨਾਮ, ਬਾਣੀ ਤੇ ਕਿਰਤ ਨਾਲ ਜੋੜਨ ਦਾ ਕਾਰਜ ਕਰਦੀਆਂ। ਜਦੋਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨੇ, ਸੰਸਥਾਵਾਂ ਨਾਮ, ਬਾਣੀ ਤੇ ਕਿਰਤ ਨਾਲ ਜੋੜਦੀਆਂ ਨੇ, ਤੇ ਨਾਮ, ਬਾਣੀ ਤੇ ਕਿਰਤ ਦੇ ਨਾਲ ਜੁੜਿਆ ਜਿਹੜਾ ਵਿਅਕਤੀ ਹੈ, ਫਿਰ ਉਹਨਾਂ ਵਿਅਕਤੀਆਂ ਦੇ ਵਿੱਚੋਂ ਜਿਹੜਾ ਹੈ ਉਹ ਅੱਛੇ ਪੋਲੀਟੀਸ਼ੀਅਨ ਨਿਕਲਦੇ ਨੇ, ਅੱਛੇ ਪੋਲੀਟੀਸ਼ੀਅਨ ਨਿਕਲਦੇ ਨੇ। ਤੇ ਅਜੋਕੇ ਪੋਲੀਟੀਸ਼ੀਅਨਾਂ ਨੇ ਇਸ ਕਰਕੇ ਸਿੱਖ ਸੰਸਥਾਵਾਂ ਖਤਮ ਕਰਤੀਆਂ ਕਿ ਨਾਮ, ਬਾਣੀ ਤੇ ਕਿਰਤ ਦੇ ਨਾਲ ਇਹ ਜੋੜਨ ਦੇ ਸਮਰੱਥ ਨਾ ਰਹਿਣ, ਸਿੱਖ ਸਮਰੱਥ ਨਾ ਬਣਨ। ਜੇ ਸਮਰੱਥ ਬਣ ਗਏ ਤੇ ਇਹ ਪੋਲੀਟੀਸ਼ੀਅਨ ਬਣਨਗੇ ਖੁਦ, ਤੇ ਜੇ ਇਹ ਪੋਲੀਟੀਸ਼ੀਅਨ ਬਣਨਗੇ ਫਿਰ ਲੋਟੂਆਂ ਨੂੰ ਕੌਣ ਪੁੱਛੂਗਾ, ਫਿਰ ਲੁੱਟਣ ਵਾਲਿਆਂ ਨੂੰ ਕੌਣ ਪੁੱਛੂਗਾ? ਸੋ ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਰਹਿਰਾਸ ਸਾਹਿਬ ਜੀ ਦਾ ਵੀ ਸਮਾਂ ਹੋ ਚੁੱਕਿਆ ਹੈ। ਮੈਂ ਮੇਰੇ ਕੋਲ ਸ਼ਬਦ ਨਹੀਂ ਹੈ ਜਿਹਦੇ ਨਾਲ ਮੈਂ ਆਪ ਸਾਰੀ ਸੰਗਤ ਦਾ ਧੰਨਵਾਦ ਕਰਾਂ ਕਿ ਆਪ ਨੇ ਮੈਨੂੰ ਸਨਮਾਨ ਦੇ ਕਾਬਿਲ ਸਮਝਿਆ। ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈ ਕਿ ਕੁਝ ਲੋਕਾਂ ਨੇ ਮੇਰਾ ਅਪਮਾਨ ਕਰਨ ਦਾ ਯਤਨ ਕੀਤਾ, ਔਰ ਨਾ ਹੀ ਕੋਈ ਕਿਸੇ ਦਾ ਅਪਮਾਨ ਕਰ ਸਕਦਾ ਹੈ ਜੇ ਅਕਾਲ ਪੁਰਖ ਚਾਹੇ ਨਾ ਚਾਹੇ। ਮੈਂ ਪਰਸੋਂ ਵੀ ਇੱਕ ਗੱਲ ਕਹੀ ਸੀ, ਜਿੰਨਾ ਮਰਜ਼ੀ ਕੋਈ ਚਿੱਕੜ ਸਿੱਟ ਦੇ, ਜੇ ਪਰਮੇਸ਼ਵਰ ਵੱਲ ਹੈ ਨਾ ਤੇ ਉਹਦੀ ਰਹਿਮਤ ਦੀ ਵਰਖਾ ਜਿਹੜੀ ਹੈ ਉਹ ਇੱਕ ਛਿਨ ਦੇ ਵਿੱਚ ਉਸ ਚਿੱਕੜ ਨੂੰ ਧੋ ਸੁੱਟਦੀ। ਔਰ ਮੈਨੂੰ ਕਿਸੇ ਅਦਾਲਤ ਅਦੂਲਤ ਤੇ ਭਰੋਸਾ ਨਹੀਂ ਹੈ, ਨਾ ਕਿਸੇ ਅਦਾਲਤ ਤੇ ਰੱਖਣਾ ਹੈ, ਮੈਨੂੰ ਅਕਾਲ ਪੁਰਖ ਦੀ ਅਦਾਲਤ ਤੇ ਭਰੋਸਾ ਹੈ। ਸੱਚ ਜਾਣਿਓ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਕਹਿਣਾ ਕਿ ਅਕਾਲ ਪੁਰਖ ਇਨਸਾਫ ਜ਼ਰੂਰ ਕਰੂ। ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ। ਪ੍ਰੈਸ ਆਈ ਹੈ, ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ। ਇਹਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।